ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 5-6 ਦਿਨਾਂ ਦੀ ਗੱਲ ਕਰਨੀ ਹੈ, ਯਾਨੀ ਕਿ 2 ਸਤੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਤੇ ਮੌਨਸੂਨ ਜਿਹੜੇ ਮੀਂਹ ਮੌਨਸੂਨ ਦੇ ਕਿੰਨੇ ਕੁ ਲੱਗ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਲਾਈਵ ਸੈਟਲਾਈਟ ਤਸਵੀਰਾਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੁਣ ਇੱਕ 8 ਵੱਜਣ ਜਾ ਰਹੇ ਆ ਰਾਤ ਦੇ ਤੇ ਟਾਈਮ ਦਿਨ ਹੈ ਜੀ ਅੱਜ 28 ਅਗਸਤ ਦਾ ਤੇ ਰਾਤ ਆਉਣ ਵਾਲੀ ਹੈ। ਸੋ ਅੱਜ ਦਿਨ ਦੇ ਵਿੱਚ ਕੁਛ ਟੁੱਟਵੇਂ ਖੇਤਰਾਂ ਦੇ ਵਿੱਚ, ਯਾਨੀ ਕਿ ਅਲੱਗ ਥਲੱਗ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਬਹੁਤ ਵੱਡੇ ਮੀਂਹ ਅੱਜ ਦਰਜ ਨਹੀਂ ਹੋਏ। ਕਿਤੇ ਕਿਤੇ ਕੁਝ ਥਾਵਾਂ ਤੇ ਅੱਧੇ ਘੰਟੇ ਘੰਟੇ ਲਈ ਮੀਂਹ ਜ਼ਰੂਰ ਲੱਗੇ ਆ, ਉਹ ਵੀ ਖਾਸ ਕਰ ਪੱਛਮੀ ਮਾਲਵੇ ਦੇ ਵਿੱਚ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੌਸਮ ਹੈ ਜਿਹੜਾ ਗਰਮ ਤੇ ਖੁਸ਼ਕ ਬਣਿਆ ਰਿਹਾ। ਸੋ ਅਗਲੇ ਜਿਹੜੇ 24-36 ਘੰਟੇ ਨੇ, ਟੁੱਟਵੇਂ ਤੌਰ ਤੇ ਮੀਂਹ ਲੱਗਣ ਦੇ ਆਸਾਰ ਹੋਣਗੇ, ਖਾਸ ਕਰ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ, ਪੁਆਧ ਤੇ ਦੁਆਬੇ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ, ਗਰਜ ਲਿਸ਼ਕ ਦੇ ਨਾਲ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ, 29 ਤੇ 30 ਤਰੀਕ ਦੀ ਦੁਪਹਿਰ ਤੱਕ। ਉਸ ਤੋਂ ਬਾਅਦ ਇੱਕ western disturbance, ਯਾਨੀ ਕਿ ਪੱਛਮੀ ਸਿਸਟਮ ਆ ਰਿਹਾ, ਜਿਹੜਾ ਕਿ ਮੁੱਖ ਰੂਪ ਦੇ ਨਾਲ ਮਾਲਵਾ, ਮਾਲਵੇ ਦੇ ਨਾਲ ਲੱਗਦੇ ਜਿਹੜੇ ਹਰਿਆਣਾ ਤੇ ਰਾਜਸਥਾਨ ਦੇ ਜ਼ਿਲ੍ਹੇ ਆ ਤੇ ਦੁਆਬਾ ਖੇਤਰ, ਦੁਆਬੇ ਦੇ ਨਾਲ ਕੁਛ ਮਾਝੇ ਦੇ ਖੇਤਰਾਂ ਦੇ ਵਿੱਚ ਸੀਮਿਤ ਰਹਿੰਦਾ ਜਾਪ ਰਿਹਾ ਤੇ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਭਾਰੀ ਮੀਂਹ ਇਹ ਸਿਸਟਮ ਲਵਾਵੇਗਾ। ਤੇ ਇਹ ਸਿਸਟਮ ਦੀ ਸ਼ੁਰੂਆਤ ਹੈ ਜਿਹੜੀ 30 ਤੋਂ ਹੋ ਸਕਦੀ ਹੈ ਜਾਂ ਫਿਰ 31 ਤੋਂ ਹੋ ਸਕਦੀ ਹੈ ਤੇ 3-4 ਸਤੰਬਰ ਤੱਕ ਇਹ ਸਿਸਟਮ ਜਿਹੜਾ ਆ ਮੁੱਖ ਰੂਪ ਦੇ ਨਾਲ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਭਾਗ ਤੇ ਹਿਮਾਚਲ, ਉੱਤਰਾਖੰਡ, ਜੰਮੂ ਦੇ ਖੇਤਰਾਂ ਦੇ ਵਿੱਚ ਤਗੜੇ ਮੀਂਹ ਦੇ ਸਪੈਲ ਜਿਹੜਾ ਆ ਲਵਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ 36.8 ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਪੰਜਾਬ ਦੇ ਵਿੱਚ। 33, 34, 35 ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਉੱਥੇ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਤੇ ਉੱਥੇ ਵੀ 35, 36 ਦੇ ਵਿੱਚ ਗੇੜ 'ਚ ਜਿਹੜਾ ਆ ਪਲਵਲ ਖੇਤਰ ਸਭ ਤੋਂ ਗਰਮ ਰਿਹਾ ਹਰਿਆਣਾ ਦੇ ਵਿੱਚ, ਉੱਥੇ ਵੀ ਟੈਂਪਰੇਚਰ 33, 34, 35, 36 ਦੇ ਆਸ-ਪਾਸ ਚੱਲਦੇ ਹੋਏ ਨੇ। ਸੋ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਭਾਰੀ ਰੇਨ ਦੇ, ਯਾਨੀ ਕਿ ਭਾਰੀ ਮੀਂਹ ਦੇ ਯੈਲੋ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ ਕੱਲ੍ਹ ਦੇ ਲਈ, 29 ਤਰੀਕ ਦੇ ਲਈ ਵੀ ਅਲਰਟ ਨੇ। 30, 31 ਤੇ 1 ਸਤੰਬਰ ਤੱਕ ਫਿਲਹਾਲ ਅਲਰਟ ਆ ਜਿਹੜੇ ਹੈਵੀ ਰੇਨ ਦੇ ਜਾਰੀ ਕੀਤੇ ਜਾ ਚੁੱਕੇ ਨੇ। ਭਾਰੀ ਮੀਂਹ ਪੰਜਾਬ ਦੇ ਵਿੱਚ ਲੱਗਣਗੇ, ਪਰ ਇਹ ਬਹੁਤੇ ਖੇਤਰਾਂ ਨੂੰ ਕਵਰ ਨਹੀਂ ਕਰਨਗੇ। ਜਿੱਥੇ ਕਿਤੇ ਲੱਗਣਗੇ, ਉਹਦੀ ਅਪਡੇਟ ਅਸੀਂ ਤੁਹਾਨੂੰ ਲਾਈਵ ਆ ਕੇ ਦਿਆਂਗੇ। ਇਜਾਜ਼ਤ ਦਿਓ, ਸ਼ੁਕਰੀਆ, ਧੰਨਵਾਦ।